ਕੀਤੀ ਆ ਮੇਰੇ ਖਿਆਲ ਲਗਭਗ 20000 ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਉਲੀਕਿਆ ਜੀ ਪੰਜਾਬ ਸਿੱਖਿਆ ਕ੍ਰਾਂਤੀ ਔਰ ਇਹਦੇ ਚ ਹਦਾਇਤ ਕੀ ਜਾਰੀ ਕੀਤੀ ਆ ਇਸ ਨੋਟੀਫਿਕੇਸ਼ਨ ਵਿੱਚ ਕਿ ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰਸ ਨੇ ਉਹਨਾਂ ਸਾਰਿਆਂ ਨੂੰ ਇਹ ਗਵਰਨਮੈਂਟ ਵੱਲੋਂ ਬਕਾਇਦਾ ਲਿਖਤੀ ਹਦਾਇਤ ਕੀਤੀ ਆ ਕਿ ਤੁਸੀਂ ਜਿਹੜਾ ਜਿਹਨਾਂ ਲੋਕਾਂ ਦੇ ਐਕਸ ਅਕਾਊਂਟਸ ਨੇ ਟਵਿੱਟਰ ਜਿਹੜਾ ਹੁੰਦਾ ਸੀ ਪੁਰਾਣਾ ਅ ਜੇ ਨਹੀਂ ਹਨ ਤੇ ਨਵੇਂ ਐਕਸ ਅਕਾਊਂਟਸ ਖੋਲੋ ਤੁਸੀਂ ਤੁਰੰਤ ਔਰ ਉਹਨਾ ਅਕਾਊਂਟਸ ਵਿੱਚ ਜਿਹੜੀ ਡਿਸਪਲੇ ਪਿਕਚਰ ਲਾਉਣੀ ਆ ਜਿਹੜੀ ਉਹਦੀ ਫੋਟੋ ਲੱਗੇਗੀ ਉੱਤੇ ਮੇਨ ਉਹ ਤੁਸੀਂ ਆ ਲਾਉਣੀ ਆ ਆ ਜਿਹੜੀ ਭਗਵੰਤ ਮਾਨ ਦੀ ਆ ਜਿਹੜੀ ਲਿਖਿਆ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਅ ਪੰਜਾਬ ਸਿੱਖਿਆ ਕ੍ਰਾਂਤੀ ਔਰ ਤੁਸੀਂ ਜਿਹੜਾ ਇਹਨਾਂ ਨੇ ਹੁਣ ਕੱਲ ਤੋਂ ਪ੍ਰੋਗਰਾਮ ਸ਼ਾਇਦ ਅੱਜ ਤੋਂ ਜਾਂ ਕੱਲ ਤੋਂ ਸ਼ੁਰੂ ਕਰਨ ਲੱਗੇ ਵੀ ਪਿਛਲੇ ਜਿੰਨੇ ਵੀ 5-7 ਸਾਲ ਵਿੱਚ ਕੋਈ ਕੰਮ ਹੋਏ ਨੇ ਕੋਈ ਕਲਾਸਰੂਮ ਬਣਿਆ ਕੋਈ ਟਾਇਲਟ ਬਣਿਆ ਕੋਈ ਆਂਗਣਵਾੜੀ ਦਾ ਛੋਟਾ ਮੋਟਾ ਕਮਰਾ ਬਣਿਆ ਤੁਸੀਂ ਇਹ ਸਾਰਿਆਂ ਦੇ ਪੰਜਾਬ ਦੇ ਵਿੱਚ ਹੁਣ ਇਹ ਧੜਾ ਧੜ ਹਜ਼ਾਰਾਂ ਦੀ ਤعداد ਵਿੱਚ ਨੀ ਪੱਥਰ ਰੱਖਣ ਲੱਗੇ ਨੇ ਔਰ ਆਪਣੇ ਐਮਐਲਏ ਨੂੰ ਕਹਿੰਦਾ ਆਪਣੇ ਮੰਤਰੀਆਂ ਨੂੰ ਕਹਿੰਦਾ ਕਿ ਸਕੂਲਾਂ ਵਿੱਚ ਜਾਓ ਨੀ ਪੱਥਰ ਰੱਖੇ ਜਾਣਗੇ ਆਫਕੋਰਸ ਆਪੋਜੀਸ਼ਨ ਦੇ ਐਮਐਲਏ ਨੂੰ ਰੱਖਣ ਨਹੀਂ ਦੇਣਗੇ ਜਿਹੜੇ ਉੱਥੇ ਇਹਨਾਂ ਦੇ ਹਲਕਾਏ ਹੋਏ ਇੰਚਾਰਜ ਹੋਣਗੇ ਜਿਹੜੇ ਬੰਦੇ ਹਾਰੇ ਹੋਏ ਨੇ ਜਮਾਨਤਾ ਜਬਤ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਰੱਖੋ ਪਹਿਲੀ ਤਾਂ ਆਵਗਿਆ ਇਹੀ ਕਰਨਗੇ ਦੂਸਰੀ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜਿੰਨੇ ਉਦਘਾਟਨ ਕਰਾਂਗੇ ਅਸੀਂ ਨੀ ਪੱਥਰ ਰੱਖਾਂਗੇ ਨੀਭਨ ਕਟਾਂਗੇ ਉਹਨਾਂ ਦੀਆਂ ਫੋਟੋਆਂ ਤੁਸੀਂ ਸ਼ੇਅਰ ਕਰਕੇ ਤੇ ਨਾਲ ਹੈਸ਼ਟੈਗ ਵਰਤਣਾਵਾ ਪੰਜਾਬ ਸਿੱਖਿਆ ਕ੍ਰਾਂਤੀ ਆ ਮੂਰਖਾਂ ਦੀ ਸਰਕਾਰ ਨੇ ਮੂਰਖਾਨਾ ਆਦੇਸ਼ ਪੰਜਾਬ ਦੇ ਸਿੱਖਿਆ ਨੂੰ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੇ ਪੰਜਾਬ ਦੇ ਸਰਕਾਰੀ ਇੱਕ ਨਿੱਜੀ ਫੌਜ ਦੀ ਤਰ੍ਹਾਂ ਬੋਕਰ ਪਾਰਟੀ ਦੇ ਝਾੜੂ ਪਾਰਟੀ ਦੇ ਜਿਵੇਂ ਵਰਕਰ ਨਹੀਂ ਹੁੰਦੇ ਜਿਹੜੇ ਦਰਿਆ ਵਸਾਉਂਦੇ ਨੇ ਪਿੰਡਾਂ ਦੇ ਵਿੱਚ ਵਿਚਾਰੇ ਲੱਭਾ ਉਹਨਾਂ ਨੂੰ ਕੁਝ ਨਹੀਂਗਾ ਹੁਣ ਸਰਕਾਰੀ ਮੁਲਾਜ਼ਮਾਂ ਨੂੰ ਕਹ ਰਹੇ ਨੇ ਕਿ ਤੁਸੀਂ ਸਾਡਾ ਕੰਮ ਕਰਨਾ ਭਗਵੰਤਮਾਨ ਦੀ ਵਜਾਹਤ ਕਰਨੀ ਆ ਨੀ ਪੱਥਰਾਂ ਦੀਆਂ ਫੋਟੋਆਂ ਤੇ ਉਹਨਾਂ ਨੂੰ ਤੁਸੀਂ ਸਾਂਝਾ ਕਰਨਾ ਵਾ ਮਤਲਬ ਇਹ ਦਿਨੋਂ ਜ਼ਿਆਦਾ ਨਿਮੋਸ਼ੀ ਇਹ ਦਿਨੋਂ ਜ਼ਿਆਦਾ ਗਿਰੀ ਹੋਈ ਹਰਕਤ ਇਹ ਦਿਨੋਂ ਜ਼ਿਆਦਾ ਦੁਰਪਯੋਗ ਸਰਕਾਰੀ ਮਸ਼ੀਨਰੀ ਦਾ ਮੈਂ ਆਪਣੀ ਜ਼ਿੰਦਗੀ ਵਿੱਚ ਪਿਛਲੇ 30 ਸਾਲ ਚ ਨਹੀਂ ਦੇਖਿਆ ਬਥੇਰੀਆਂ ਸਰਕਾਰਾਂ ਦੇਖੀਆਂ ਔਰ ਭਗਵੰਤਮਾਨ ਕੀ ਕਹਿੰਦਾ ਹੁੰਦਾ ਸਿਕਾ ਕਿ ਬਾਦਲਾ ਨੇਤਾ ਜੀ ਐਂਬੂਲੈਂਸਾਂ ਤੇ ਫੋਟੋਆਂ ਲਾਤੀਆਂ ਜੀ ਸਾਈਕਲਾਂ ਤੇ ਫੋਟੋਆਂ ਲਾਤੀਆਂ ਜੀ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ ਤੇ ਇਹਨਾਂ ਨੂੰ ਦੱਸੋ ਵੀ ਤੁਸੀਂ ਹੁਣ ਕੀ ਕਰ ਰਹੇ ਹੋ ਤੁਸੀਂ ਮਤਲਬ ਸਰਕਾਰੀ ਟੀਚਰਾਂ ਦੇ ਨੂੰ ਮਜਬੂਰ ਕਰ ਰਹੇ ਹੋ ਕਿ ਜਿਹੜੇ ਤੁਸੀਂ ਨੀ ਪੱਥਰ ਰੱਖਣੇ ਆ ਉਹਨਾਂ ਦੀਆਂ ਫੋਟੋਆਂ ਆਪਣੇ ਆਪਣੇ ਐਕਸ ਅਕਾਊਂਟ ਤੇ ਪਾ ਕੇ ਦੇ ਨਾਲ ਹੈਸ਼ਟੈਗ ਯੂਜ਼ ਕਰਨਾ ਪੰਜਾਬ ਸਿੱਖਿਆ ਕ੍ਰਾਂਤੀ ਤੇ ਭਗਵੰਤ ਮਾਨ ਦੀ ਫੋਟੋ ਲਾਉਣੀ ਆ ਔਰ ਜਿਹੜੇ ਕਹਿੰਦੇ ਸੀ ਨੀ ਪੱਥਰਤਾ ਜੀ ਆਪ ਭਗਵੰਤ ਮਾਨ ਮੈਨੂੰ ਯਾਦ ਹੈ ਜਦੋਂ ਆਪੋਜੀਸ਼ਨ ਸਿਕਾ ਉਹ ਕਹਿੰਦਾ ਜੀ ਨੀ ਪੱਥਰ ਤੇ ਐਮ ਐਲ ਏ ਤੇ ਮੰਤਰੀ ਤੇ ਪੋਲੀਟੀਕਲ ਬੰਦੇ ਕਿਉਂ ਆਪਣਾ ਨਾਮ ਰਖਾਉਂਦੇ ਨੇ ਜੀ ਇਹ ਤਾਂ ਰਾਜਮਿਸਤਰੀ ਬਣਾਉਂਦੇ ਨੇ ਜੀ ਇਹ ਤਾਂ ਵਿਚਾਰੇ ਲੇਬਰ ਵਾਲੇ ਅਸੀਂ ਨੀ ਪੱਥਰਾਂ ਦੇ ਉੱਤੇ ਰਾਜਮਿਸਤਰੀਆਂ ਦਾ ਨਾਮ ਲਿਖਾਇਆ ਕਰਾਂਗੇ ਤੇ ਆ ਥੋੜੇ ਦਿਨ ਪਹਿਲਾਂ ਲੁਧਿਆਣਾ ਇੱਕ ਨੀ ਪੱਥਰ ਰੱਖਿਆ ਉਹ ਤੇ ਕੇਜਰੀਵਾਲ ਦਾ ਨਾਮ ਲਿਖਾਇਆ ਸੀ ਕੇਜਰੀਵਾਲ ਨਾ ਕੋਈ ਐਮ ਐਲ ਏ ਨਾ ਕੋਈ ਮੰਤਰੀ ਸੰਤਰੀ ਨਾ ਉਹਦੇ ਕੋਈ ਸੰਵਿਧਾਨਿਕ ਅਹੁਦਾ ਤੇ ਹੁਣ ਉਹਦੇ ਨਾਮ ਉਹਦੇ ਤੇ ਨੀ ਪੱਥਰ ਤੇ ਹੁਣ ਇੱਕ ਹਜ਼ਾਰਾਂ ਦੀ ਤعداد ਵਿੱਚ ਨੀ ਪੱਥਰਾਂ ਦੀ ਝੜੀ ਲਾਉਣ ਜਾ ਰਹੇ ਆ ਤਾਂ ਮੇਰੀ ਮੰਗ ਹੈ ਪੰਜਾਬ ਦੇ ਜਿਹੜੇ ਜੜੀਆਂ ਉਹਨਾਂ ਜਥੇਬੰਦੀਆਂ ਨੇ ਟੀਚਰਸ ਦੀਆਂ ਕਿਰਪਾ ਕਰਕੇ ਤੁਸੀਂ ਵੀ ਵਿਰੋਧ ਕਰੋ ਅਸੀਂ ਆਪੋਜੀਸ਼ਨ ਦੇ ਤੌਰ ਦੇ ਉੱਤੇ ਸਾਰੀ ਦੁਨੀਆ ਨੂੰ ਸਾਰੀ ਜਨਤਾ ਨੂੰ ਬੱਚਿਆਂ ਦੇ ਪੇਰੈਂਟਸ ਨੂੰ ਜੇ ਸਰਕਾਰੀ ਮੁਲਾਜ਼ਮਾਂ ਕੋਲੋਂ ਟੀਚਰਾਂ ਕੋਲੋਂ ਇਹ ਕੰਮ ਕਰਾਉਣਾ ਤੇ ਉਹਨਾਂ ਨੇ ਪੜ੍ਹਾਈ ਵਿਚਾਰੇ ਬੱਚਾ ਨੂੰ ਕੀ ਕਰਾਉਣੀ ਫੇਰ ਪੜ੍ਹਾਈ ਵੀ ਤੁਸੀਂ ਭਗਵੰਤ ਮਾਨ ਦਾ ਹੀ ਸਬਜੈਕਟ ਲਾ ਦਿਓ ਭਗਵੰਤ ਮਾਨ ਦੀਆਂ ਹੀ ਜੋ ਗੱਲਾਂ ਚੱਲ ਰਹੀਆਂ ਨੇ ਉਹ ਹੀ ਪੰਜਾਬ ਦੇ ਸਕੂਲਾਂ ਵਿੱਚ ਪੜਾਉਣੀਆਂ ਸ਼ੁਰੂ ਕਰ ਦਿਓ ਤੇ ਜਿਰੀਵਾਲ ਦੀਆਂ ਕਹਾਣੀਆਂ ਸੁਣਾਉਣ ਲੱਗ ਜਓ ਆ ਇਹਨਾਂ ਦੀ ਸ਼ਰਾਬ ਦੇ ਸਕੈਂਡਲ ਦਿਖਾਉਣ ਲੱਗ ਜਓ ਜਾਂ ਇਹਨਾਂ ਦੀਆਂ ਫਰਜੀ ਜਿਹੜੀਆਂ ਝੂਠੇ ਦਾਅਵੇ ਕਰਦੇ ਨੇ ਬੋਰਡ ਲਾਉਂਦੇ ਨੇ ਇਹ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਤੇ ਇੱਕ ਅਨ ਡੈਮੋਕਰੈਟਿਕ ਇਲੀਗਲ ਅਨ ਕਨਸਟੀਟਿਊਸ਼ਨਲ ਔਰ ਸਾਰੇ ਕਾਨੂੰਨ ਅਸੂਲ ਨੂੰ ਚੱਕੇ ਤੇ ਟੰਕ ਕੇ ਪੰਜਾਬ ਸਰਕਾਰ ਨੇ ਜਿਹੜੇ ਹੁਕਮ ਦਿੱਤੇ ਨੇ ਇਹ ਵਾਪਸ ਹੋਣੇ ਚਾਹੀਦੇ ਨੇ ਮੇਰੀ ਸਾਰੇ 20000 ਸਰਕਾਰੀ ਸਕੂਲਾਂ ਦੇ ਟੀਚਰਜ਼ ਨੂੰ ਆ ਕਿ ਤੁਸੀਂ ਇਸ ਗੱਲ ਦਾ ਵਿਰੋਧ ਕਰੋ ਤੁਸੀਂ ਆਪਣੇ ਆਪਣੇ ਡੀਓਜ਼ ਨੂੰ ਆਪਣੇ ਆਪਣੇ ਜਿਹੜੇ ਤੁਹਾਡੇ ਉੱਚ ਅਧਿਕਾਰੀ ਉਹਨਾਂ ਨੂੰ ਕਹੋ ਜੀ ਇਹ ਸਾਡੇ ਵਾਸਤੇ ਪੋਸੀਬਲ ਨਹੀਂਗਾ ਜਿਹੜਾ ਕੋਈ ਵੀ ਸੋਸ਼ਲ ਮੀਡੀਆ ਤੇ ਅਕਾਊਂਟ ਹੈ ਉਹ ਸਾਡੀ ਆਪਣੀ ਪਰਸਨਲ ਚੋਇਸ ਦਾ ਹੁੰਦਾ ਮੈਂ ਆਪਣਾ ਟਵਿੱਟਰ ਅਕਾਊਂਟ ਖੋਲਿਆ ਜਾਂ ਇੰਸਟਾਗ੍ਰam ਅਕਾਊਂਟ ਖੋਲਿਆ ਜਾਂ ਫੇਸਬੁੱਕ ਤੇ ਆਪਣਾ ਪੇਜ ਬਣਾਇਆ ਨਿਹਰਾ ਜੋ ਦਿਲ ਕਰਦਾ ਉਹ ਮੈਂ ਆਪਣੀ ਮਰਜ਼ੀ ਨਾਲ ਉਹ ਕੰਟੈਂਟ ਸ਼ੇਅਰ ਕਰਾਂਗੇ ਪਰ ਤੁਸੀਂ ਹੁਣ ਕਹਿ ਰਹੇ ਹੋ ਕਿ ਜਿਹੜੇ ਨੀ ਪੱਥਰ ਰੱਖੇ ਜਾਣਗੇ ਜਿਹੜੇ ਰਿਬਨ ਕੱਟੇ ਜਾਣਗੇ ਉਹ ਤੁਸੀਂ ਆਪਣੇ ਐਕਸ ਅਕਾਊਂਟ ਤੇ ਪਾ ਕੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਝਾੜੂ ਦਾ ਤੇ ਬੋਕਰ ਦਾ ਪ੍ਰਚਾਰ ਕੀਤਾ ਜਾਵੇ ਇਹਦਾ ਤੁਹਾਨੂੰ ਸਭ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਔਰ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਜਿਹੜੇ ਬੱਚੇ ਥੋੜੇ ਸੀਨੀਅਰ ਕਲਾਸਸ ਆ ਉਹਨਾਂ ਨੂੰ ਵੀ ਮੈਂ ਐਜੂਕੇਟ ਕਰਨਾ ਚਾਹੁੰਦਾ ਤੇ ਬੱਚਿਆਂ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪਣੇ ਰਿਸਪੈਕਟਿਵ ਸਕੂਲ ਦੇ ਜਾ ਕੇ ਹੈਡਮਾਸਟਰ ਤੇ ਟੀਚਰਸ ਨੂੰ ਮਿਲੋ ਤੇ ਉਹਨਾਂ ਨੂੰ ਕਹੋ ਕਿ ਇਹ ਗਲਤ ਕੰਮ ਨਾ ਕੀਤਾ ਜਾਵੇ ਹਾਂ ਯਾ ਤਾਂ ਕੋ ਪ੍ਰਚਾਰ ਕਰਨਾ ਹੋਵੇ ਜਾਂ ਕੋ ਸਰਕਾਰ ਦੀ ਅੱਛੀ ਪਾਲਿਸੀ ਐਜੂਕੇਸ਼ਨ ਮੁਤਲਕ ਕੋ ਚੰਗੀ ਕੋਈ ਅੱਛੀ ਅਚੀਵਮੈਂਟ ਕੋਈ ਜਾਂ ਜਾਂ ਬੱਚਿਆਂ ਦੇ ਵਾਸਤੇ ਜਿਹੜੀ ਕੰਮ ਆਉਣ ਵਾਲੀ ਜ਼ਿੰਦਗੀ ਦੀ ਚੀਜ਼ ਆ ਉਹ ਤਾਂ ਤਾਂ ਪ੍ਰਚਾਰ ਅਸੀਂ ਸਮਝ ਸਕਦੇ ਹਾਂ ਲੇਕਿਨ ਨੀਪੱਤਰਾਂ ਦੀਆਂ ਫੋਟੋਆਂ ਰਿਬਨ ਕੱਟਣ ਦੀਆਂ ਫੋਟੋਆਂ ਸਾਡੇ ਸਰਕਾਰੀ ਟੀਚਰ ਆਪਣੇ ਅਕਾਊਂਟ ਤੇ ਨਾਲੇ ਪੈਸੇ ਖਰਚਣਗੇ ਐਕਸ ਅਕਾਊਂਟ ਖੋਲਣ ਵਾਸਤੇ ਪੈਸੇ ਲੱਗਣਗੇ ਨਾਲੇ ਕੋਲੋਂ ਪੈਸੇ ਖਰਚਣਗੇ ਨਾਲੇ ਨਵੇਂ ਅਕਾਊਂਟ ਬਣਾਉਣਗੇ ਤੇ ਨਾਲੇ ਉਹਦੇ ਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਨੀਪੱਤਰਾਂ ਦੀ ਫੋਟੋ ਸ਼ੇਅਰ ਕਰ ਲੱਖ ਦੀ ਲਨਤ ਹੈ ਮਤਲਬ ਥਿਸ ਇਜ਼ ਦ ਵਰਸਟ ਥਿੰਗ ਦ ਐਬਸੋਲਿਊਟ ਚੀਪਸਟ ਲੈਵਲ ਆਫ ਪੋਲਿਟਿਕਸ ਜਿਹੜੀ ਮੈਂ ਆਪਣੀ ਜ਼ਿੰਦਗੀ 'ਚ ਦੇਖੀ ਆ ਕਿ ਜਿਹੜੀ ਵਾਲ ਤੇ ਭਗਵਾਨ ਜੀ ਬਦਲਾਵ ਬਦਲਾਵ ਦੀ ਗੱਲ ਕਰਦੇ ਸੀ ਇੱਥੇ ਆਣ ਕੇ ਡਿੱਗੇ ਨੇ ਮੂਹਰੇ ਮੂਹਰੇ ਤਾਂ ਮੈਂ ਉਮੀਦ ਕਰਦਾ ਕਿ ਸਾਰੇ ਪੰਜਾਬ ਦੇ ਲੋਕ ਬਹਾਦਰ ਇਹਦਾ ਵਿਰੋਧ ਕਰਨਗੇ ਅਗਰ ਹੋ ਸਕਤੇ 1-1 ਮਿੰਟ ਦੀ ਵੀਡੀਓਜ਼ ਤੁਸੀਂ ਵੀ ਸਾਰੇ ਪੰਜਾਬ ਦੇ ਜਿੰਨੇ ਅਕਲਮੰਦ ਗੈਰਤਮੰਦ اخਲਾਕੀ ਲੋਕ ਨੇ ਤੁਸੀਂ ਵੀ ਆਪਣੇ ਆਪਣੇ ਅਕਾਊਂਟ ਤੇ ਵੀਡੀਓ ਪਾ ਕੇ ਇਸ ਬਕਵਾਸ ਸਕੀਮ ਦਾ ਇਸ ਬੋਗਸ ਐਲਾਨ ਦਾ ਡਟ ਕੇ ਵਿਰੋਧ ਕੀਤਾ ਜਾਵੇ ਉਮੀਦ ਕਰਦਾ ਤੁਸੀਂ ਇਸ ਮੇਰੀ ਗੱਲ ਨਾਲ ਦਲੀਲ ਨਾਲ ਸਹਿਮਤ ਹੋਵੋਗੇ ਬੇਨਾਂ